ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ ਸਾਰੇ ਭਰਾ? ਕਰੋ ਬਾਈ ਜਾਨਵਰ ਚੈੱਕ। ਤੇ ਬਾਰਿਸ਼ਾਂ ਨੇ ਬਹੁਤ ਨੁਕਸਾਨ ਕੀਤਾ ਬਾਈ ਯਾਰ। ਜਿਹੜੀ ਆ ਸਿੱਲ ਆ, ਜਾਣੀ ਕਿ ਬਹੁਤ ਮਾੜ ਗਈ ਇਹਨਾਂ ਵਾਸਤੇ। ਤੇ ਆਪਾਂ ਕਲੀ ਕੁਲੀ ਪਾ ਕੇ ਬਾਈ, ਕਲੀ ਕੁਲੀ ਪਾਤੀ ਖੁੱਡਿਆਂ ਦੇ ਵਿੱਚ ਤੇ ਸਲਾਬ ਤਾਂ ਗਈ ਚੱਕੀ, ਲੇਕਿਨ ਫਿਰ ਵੀ ਡਰ ਆ। ਜਿਹੜੇ ਨਵੇਂ ਵੀਰ ਆ ਭਰਾਵੋ, ਧਿਆਨ ਰੱਖਿਓ ਜਾਨਵਰਾਂ ਤੇ। ਬਹੁਤ ਜ਼ਿਆਦਾ ਸਿੱਲ ਜ਼ਿਆਦਾ, ਇਹਦੇ ਕਾਰਨ ਹੀ ਜਾਨਵਰ ਖਰਾਬ ਹੁੰਦੇ ਆ। ਲਓ ਬਾਈ ਜੀ, ਚੈੱਕ ਕਰੋ ਆਪਣੇ ਜਾਨਵਰ। ਤੁਹਾਨੂੰ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਵੀਰ। ਤੇ ਆਪਾਂ ਇਹ ਮੇਨ ਜੋੜਿਆ ਬਾਈ, ਜਿਨ੍ਹਾਂ ਦੇ ਬੱਚੇ ਭਰਾਵਾਂ ਕੋਲੇ ਬੁੱਕ ਹੋਏ ਵੇ ਨੇ, ਇਹਨਾਂ ਦੇ ਬੱਚੇ ਦੇਣੇ ਆ ਉਹਨਾਂ ਨੂੰ। ਲਓ ਜੀ, ਕਰੋ ਚੈੱਕ ਬਾਈ। ਜੈਡ ਬਲੈਕ ਦਾ ਜੋੜਾ ਇੱਕ ਆਪਣਾ ਆਹ। ਇਹ ਉਹੀ ਬਿੰਦਰ ਵਾਲੇ ਕਬੂਤਰ ਆ ਬਾਈ। ਕਰੋ ਚੈੱਕ ਬਾਈ। ਕਾਲੀ ਕੋਇਲ ਆਪਣਾ ਰੱਤਾ। ਇਹ ਲਓ ਜੀ, ਆਹ ਪੁੰਨੂ ਵਾਲਾ ਕਬੂਤਰ ਆ ਬਾਈ ਜੀ, ਕਾਲਾ ਚੀਨਾ, ਪੈਰਾਂ ਤੇ ਡੱਕੇ ਨੇ ਇਹਦੇ, ਇਹ ਪੁੰਨੂ ਵਾਲਾ। ਤੇ ਇਹਦੇ ਨਾਲ ਮਦੀਨ ਜਿਹੜੀ ਲਾਈ ਆ ਬਾਈ, ਉਹ ਇਹਦੀ ਧੀ ਹੈ, ਨੀਲੀ ਗੋਲੀ। ਕਰੋ ਚੈੱਕ ਬਾਈ। ਆ ਵਿੱਚ ਰਾਜਨ ਵਾਲੇ ਕਬੂਤਰ ਆ ਬਾਈ, ਬਹੁਤ ਟੌਪ ਕਲਾਸ ਰਿਜ਼ਲਟ ਆ ਇਹਨਾਂ ਦਾ, ਬਹੁਤ ਜ਼ਿਆਦਾ ਉੱਡਦੇ ਨੇ। ਠੀਕ ਹੈ ਜੀ। ਆ ਬੈਠਾ ਟਾਂਕੇ ਵਾਲਾ ਕਬੂਤਰ ਆਪਣਾ, ਆਹ ਮਦੀਨ ਲੱਗੀ ਹੋਈ ਹੈ ਇਹਦੇ ਨਾਲ ਬਾਈ, ਗੁਰਦੇਵ ਕਿਆਂ ਚੋਂ। ਠੀਕ ਹੈ ਜੀ। ਆਹ ਬਾਈ ਬਿੰਦਰ ਉਸਤਾਦ ਵਾਲੇ ਕਬੂਤਰ ਆ, ਧੰਨੇ ਵਾਲੇ ਕਬੂਤਰਾਂ ਚੋਂ ਬਾਈ, ਆ ਚੈੱਕ ਕਰੋ। ਕਾਲੀ ਕੋਇਲ ਆ ਵੀ ਬਲੱਡ ਲਾਈਨ ਇੱਕੋ ਹੀ ਆ ਬਾਈ ਇਹ। ਕਰੋ ਚੈੱਕ। ਠੀਕ ਹੈ ਜੀ। ਤੁਹਾਨੂੰ ਜਾਨਵਰ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ, ਤੇ ਚੈਨਲ ਨੂੰ ਆਪਣੇ ਨੂੰ Prem pigeon farm PB03 ਤੇ ਸਬਸਕ੍ਰਾਈਬ ਜਰੂਰ ਕਰ ਲਿਓ ਮੇਰਾ ਵੀਰ। ਜਿਹੜੇ ਵੀਰ ਨਵੇਂ ਵੀਡੀਓ ਦੇਖਦੇ ਨੇ, ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਬਹੁਤ ਬਹੁਤ ਦਿਲੋਂ ਧੰਨਵਾਦ, ਦਿਲੋਂ ਸਲੂਟ ਕਰਦੇ ਉਹਨਾਂ ਵੀਰਾਂ ਨੂੰ, ਵਧੀਆ ਕਮੈਂਟ ਆਉਂਦੇ ਕਰਦੇ ਨੇ। ਲਓ ਜੀ, ਕਰੋ ਬਾਈ, ਚੈੱਕ ਕਰੋ। ਜ਼ਰੂਰ ਦੱਸਿਓ ਮੇਰਾ ਭਰਾ ਤੁਹਾਨੂੰ ਜਾਨਵਰ ਕਿਵੇਂ ਲੱਗੇ। ਆਪਾਂ ਦੂਜੇ ਖੁੱਡੇ ਤੇ ਵੀ ਦਿਖਾਉਂਦੇ ਆ, ਉਧਰ ਲਾਈਆਂ ਹੋਈਆਂ ਜੋੜੀਆਂ।
ਲਓ ਜੀ ਬਾਈ, ਇਹ ਆ ਗਏ ਦੂਜੇ ਖੁੱਡੇ ਵਾਲੇ ਜਾਨਵਰ ਆਪਣੇ, ਕਰੋ ਚੈੱਕ ਬਾਈ। ਲਾਲ ਰੱਤੇ ਗੂੜ੍ਹੇ। ਭੈਣ ਚੋ ਕਾਲਾ ਬਾਹਰ ਰਹਿ ਗਿਆ। ਆਹ ਤਾਂ ਉਹੀ ਆ ਜੋੜੇ ਵਾਲਾ ਬਾਈ, ਬਾਹਰ ਰਹਿ ਗਿਆ ਇੱਧਰ ਖੁੱਡੇ ਚੋਂ ਸੀ। ਕਰੋ ਚੈੱਕ ਬਾਈ। ਜ਼ਰੂਰ ਦੱਸਿਓ ਮੇਰਾ ਭਰਾ, ਤੁਹਾਨੂੰ ਕਿਵੇਂ ਲੱਗੇ ਜਾਨਵਰ। ਜਿਹਦੀ ਸਮਝ ਦੇ ਵਿੱਚ ਆਉਂਦੇ ਨੇ ਬਾਈ, ਉਹੀ ਪਛਾਣੂ ਇਹਨਾਂ ਨੂੰ। ਬਹੁਤ ਟੌਪ ਕਲਾਸ ਹੈ ਰਿਜ਼ਲਟ ਵੀ। ਰੱਤੇ ਲਾਲ ਚੀਨੇ ਗੂੜ੍ਹੇ ਬਹੁਤ ਨੇ ਆਪਣੇ ਕੋਲ ਬਾਈ। ਇਹੀ ਬਲੱਡ ਲਾਈਨ ਆਪਾਂ ਤਿਆਰ ਕੀਤੀ ਹੈ, ਵਧਾਈ ਆ ਅੱਗੇ। ਆਹ 1000 ਵਾਲਿਆਂ ਚੋਂ ਆ ਮਦੀਨ ਬਾਈ, ਆ ਬੈਠੀ 1000 ਵਾਲਿਆਂ ਦੀ। ਬਹੁਤ ਡਾਵੀ ਤੇ ਬੱਚੇ ਵੀ ਬਹੁਤ, ਰਿਜ਼ਲਟ ਚੰਗਾ। ਆਹ ਬਾਜੀ ਛੁੱਟੀ ਇਹ ਬਾਈ 5 ਵਜੇ ਬਹਿ ਗਈ ਸੀ ਆਹ ਮਦੀਨ ਆਪਣੀ। ਕੋਈ ਫਾਲਟ ਪੈ ਗਿਆ, 5 ਵਜੇ ਬਹਿ ਗਈ ਸੀਗੀ। ਭੱਜਦੇ ਨਹੀਂ ਬਾਈ ਇੱਕ ਇਹ। ਕਰੋ ਚੈੱਕ ਬਾਈ, ਆਹ ਜੋੜਾ ਦੇਖੋ। ਠੀਕ ਹੈ ਜੀ। ਬਾਕੀ ਬਾਰਿਸ਼ਾਂ ਹੋਈ ਜਾਂਦੀਆਂ ਬਾਈ, ਆਪਾਂ ਖੁੱਲ੍ਹੇ ਟਾਈਮ ਦੇ ਵਿੱਚ ਤੁਹਾਨੂੰ ਕਰਾਵਾਂਗੇ ਸ਼ੌਂਕ ਇਹਨਾਂ ਦਾ। ਤਦ ਤੱਕ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ।